ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾਂ ਤਾਂ ਮਾਈਸੈਲਫ ਡਾਕਟਰ ਰਾਜਦੀਪ ਸਿੰਘ ਜੀ, ਚੇਅਰਮੈਨ, ਪਲੇਵੇ ਸੀਨੀਅਰ ਸੈਕੰਡਰੀ ਸਕੂਲ ਪਟਿਆਲਾ। ਜਿਵੇਂ ਕਿ ਅੱਜ ਕੁਝ ਸੋਸ਼ਲ ਮੀਡੀਆ ਤੇ ਇੱਕ ਗਲਤ ਜੀ ਵੀਡੀਓ ਪਾ ਕੇ ਗੁੰਮਰਾਹ ਕੀਤਾ ਜਾ ਰਿਹਾ, ਮੈਂ ਉਹਦੀ ਅਵੇਅਰਨੈਸ ਵਾਸਤੇ ਅੱਜ ਤੁਹਾਨੂੰ ਸਾਰੇ ਭਰਾਵਾਂ ਨੂੰ ਸੱਦਿਆ ਤਾਂ ਕਿ ਅਸੀਂ ਆਪਣਾ ਪੱਖ ਰੱਖ ਸਕੀਏ ਅਲੋਂਗ ਵਿਦ ਪ੍ਰੂਫਸ। ਚੌਦਾਂ ਨਵੰਬਰ ਨੂੰ ਜੀ ਸਾਡੇ ਸਕੂਲ ਸਾਡੇ ਵੇੜੇ ਦੋ ਫੰਕਸ਼ਨ ਸੀਗੇ, ਦੋ ਇਵੈਂਟ ਸੀਗੇ, ਇੱਕ ਸਮਾਗਮ ਸੀ। ਇੱਕ ਇਵੈਂਟ ਜਿਹੜਾ ਸੀਗਾ ਜੀ, ਉਹਦੇ ਵਿੱਚ ਜਿਹੜਾ ਕਿ ਨਾਲ ਲੱਗਦੀ ਸਕੂਲ ਦੇ ਪ੍ਰੈਸ ਰੋਡ ਹੈ, ਉਹਦਾ ਸਰਕਾਰ ਨੇ ਸਾਡੀ ਫਾਊਂਡਰ ਜਿਨ੍ਹਾਂ ਨੇ ਪਲੇਵੇ ਸੀਨੀਅਰ ਸੈਕੰਡਰੀ ਸਕੂਲ ਦੀ ਨੀਂਹ ਪੱਥਰ ਰੱਖੀ ਸੀ, ਉਹਨਾਂ ਦੇ ਨਾਮ ਤੇ ਜਿਹੜੀ ਸੜਕ ਦਾ ਨਾਮ ਪਾਤਾ, ਜਿਹਦਾ ਨਾਮ ਰੱਖਿਆ ਗਿਆ ਸਰਦਾਰਨੀ ਤੇਜਿੰਦਰ ਕੌਰ ਮਾਰਗ। ਉਹਨਾਂ ਦਾ ਉੱਥੇ ਜਿਹੜਾ ਅਸੀਂ ਪੱਥਰ ਸਥਾਪਿਤ ਕੀਤਾ, ਉਹਦੀ ਇਨੌਗਰੇਸ਼ਨ ਸੀ, ਜਿਹਦੇ ਸਾਡੇ ਚੀਫ ਗੈਸਟ ਐਮਐਲਏ ਪਟਿਆਲਾ ਤੇ ਕੁੰਦਨ ਗੋਗੀਆ ਜੀ, ਮੇਅਰ ਸਾਹਿਬ ਪਟਿਆਲੇ ਦੇ, ਉਹ ਸਾਡੇ ਚੀਫ ਗੈਸਟ ਸੀ। ਨਾਲ ਹੀ ਚੌਦਾਂ ਤਰੀਕ ਚਿਲਡਰਨ ਡੇ ਹੋਣ ਕਰਕੇ ਕਲਚਰਲ ਪ੍ਰੋਗਰਾਮ ਵੀ ਸੀ ਸਕੂਲ ਦੇ ਵਿੱਚ, ਜਿਸ 'ਚ ਬੱਚਿਆਂ ਨੇ ਕਲਚਰਲ ਫੋਕ ਡਾਂਸ ਗਿੱਧਾ ਪਰਫਾਰਮ ਕੀਤਾ ਔਰ ਨਾਲ ਅਸੀਂ ਸੜਕ ਦਾ ਉਦਘਾਟਨ ਕੀਤਾ। ਉਸੇ ਦੇ ਨਾਲ ਇਹ ਦਿਨ ਵੇਲੇ ਦਾ ਫੰਕਸ਼ਨ ਸੀ ਜੀ ਚੌਦਾਂ ਤਰੀਕ ਦਾ। ਲੇਟ ਈਵਨਿੰਗ ਦੇ ਵਿੱਚ ਸਾਡੇ ਅ, ਇੱਕ ਸਮਾਗਮ ਹੋਰ ਸੀ, ਜਿਹਦੇ ਵਿੱਚ ਸਾਡੇ ਚੀਫ ਗੈਸਟ ਵੀ ਜਿਹੜੇ ਸੀਗੇ ਉਹ ਕੰਧਾਰੀ ਤੇ।